ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਖਾਸ ਹੋਣ ਵਾਲੀ ਹੈ ਜਿਹੜੇ ਵੀਰ ਕਹਿੰਦੇ ਵੀ ਆਪਾਂ ਦੇਸੀ ਰੰਗ 'ਚ ਜਰਸੀ ਵੈੜ ਲੈਣੀ ਹੈ, ਉਹ ਇੱਕ ਵਾਰ ਵੀਰਾਂ ਨੂੰ ਜ਼ਰੂਰ ਫੋਨ ਲਾ ਲੈਣ। ਦੋਸਤੋ, ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਿੰਦੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਨਾਮ ਵੀਰੇ ਦੇਵ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਦੇਵ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਵੀਰੇ?
ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਤਰਵੰਜਾ ਸਤਾਰਾਂ ਵੀਰੇ।
ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਤਰਵੰਜਾ ਸਤਾਰਾਂ। ਜਿਹੜੀ ਵੀਰੇ ਆਪਾਂ ਸਕਰੀਨ ਤੇ ਬੈਹੜ ਦੇਖੀ ਨੇ, ਕਿੰਨਵਾਂ ਸੂਆ ਸੂ ਰਹੀ ਹੈ?
ਤੀਜਾ ਸੂਆ ਸੂ ਵੀਰੇ।
ਤੀਜਾ ਸੂਆ ਸੂਆ। ਦੂਜੇ ਸੂਏ ਕਿੰਨਾ ਦੁੱਧ ਦਿੱਤਾ ਹੈਗਾ?
ਦੂਜੇ ਸੂਏ ਵੀਹ ਲੀਟਰ ਦੁੱਧ ਦਿੱਤਾ ਵੀ ਇਹਨੇ।
ਦੂਜੇ ਸੂਏ ਵੀਹ ਕਿਲੋ ਦੁੱਧ ਦਿੱਤਾ ਤੇ ਆਪਣਾ ਕੰਮ ਵਪਾਰ ਦਾ ਹਨਾ, ਤੇ ਦੁੱਧ ਵੀ ਚਿੱਟਾ ਹਨਾ?
ਹਾਂ, ਵਪਾਰ ਦਾ ਕੰਮ ਆ। ਹਾਂ, ਦੁੱਧ ਜਮਾ ਚਿੱਟਾ ਵੀਰੇ।
ਦੁੱਧ ਦੋਸਤੋ ਚਿੱਟਾ। ਵੀਰ ਕਹਿੰਦਾ ਵੀ ਮਾਲਕਾਂ ਨੇ ਜਿਹੇ ਜੀ ਡਿਟੇਲ ਦਿੱਤੀ ਆਪਾਂ ਉਹੋ ਜੀ ਡਿਟੇਲ ਦੇਵਾਂਗੇ। ਵੀਰਾਂ ਦਾ ਦੋਸਤੋ ਵਪਾਰ ਦਾ ਕੰਮ ਹੈ। ਥਣ ਹਵਾਨੇ ਦੀ ਬੈੜ ਬਿਲਕੁਲ ਸਾਫ਼, ਨਿਖੜਵਾਂ ਥਣ ਗੈਪ ਤੇ ਚਾਰੇ ਥਣ ਮੋਟੇ-ਮੋਟੇ ਲੱਗੇ ਨੇ ਕੇਲੇ ਫਲੀਆਂ ਵਰਗੇ। ਬਾਕੀ ਸੀਲ ਠੰਡੀ ਦਾ ਕੋਈ ਅੰਤ ਨਹੀਂ ਦੋਸਤੋ। ਗੱਬਣ ਬੈਠ ਥੱਲੇ ਐਵੇਂ ਜੋਕਰ ਬਹਿ ਜਾਓ, ਹੱਥ ਫੇਰੀ ਜਾਓ, ਨਿਆਣਾ ਪਈ ਜਾਓ, ਕੋਈ ਦਿੱਕਤ ਵਾਲਾ ਕੰਮ ਨਹੀਂ। ਸੀਲ ਸ਼ਾਂਤ ਠੰਡੇ ਸੁਭਾਅ ਵਾਲੀ ਵਹਿੜ ਆ ਦੋਸਤੋ, ਬਿਲਕੁਲ ਐਨ ਮੱਝਾਂ ਵਾਲਾ ਚੋਣ ਲੱਗਿਆ ਤੇ ਮੱਝਾਂ ਵਰਗੀ ਚਿੱਟਾ ਦੁੱਧ ਦਿੰਦੀ ਹੈ ਵੀਰ ਕਹਿੰਦਾ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰ ਦੇਵ ਨਾਲ ਜਰੂਰ ਕੰਟੈਕਟ ਕਰ ਲਓ ਦੋਸਤੋ। ਸੂਣ ਚ ਹਜੇ ਪੰਜ ਚਾਰ ਦਿਨ ਬੈਠਦੇ ਬਾਕੀ ਨੇ। ਹਵਾਨਾ ਬੈੜ ਹੁਣ ਵੀ ਪੂਰਾ ਬਣਾਈ ਬੈਠੀ ਆ ਦੋਸਤੋ। ਤੋਰੇ ਤਾਰੇ ਦੀ ਤੁਸੀਂ ਚੈੱਕ ਕਰ ਸਕਦੇ ਹੋਗੇ, ਬੈੜ ਤੋਰੇ ਤਾਰੇ ਦੀ ਬਿਲਕੁਲ ਸਾਫ਼ ਹੈਗੀ। ਤੀਜਾ ਸੂਆ ਜੇ ਇਹਨਾਂ ਨੂੰ ਸੂਈ ਹੋਈ ਹੈ, ਦੂਜੇ ਸੂਏ ਮਾਲਕਾਂ ਨੇ ਦੱਸਣ ਅਨੁਸਾਰ ਵੀਰ ਕਹਿੰਦਾ ਵੀ ਵੀਹ ਕਿਲੋ ਦੁੱਧ ਦਿੱਤਾ ਹੋਇਆ ਹੈ ਤੇ ਸੀਲ ਸੰਤ ਠੰਡਾ ਸੁਭਾਅ ਹੈਗਾ। ਤੇ ਵੀਰੇ ਇਹਦੀ ਡਿਮਾਂਡ ਕੀ ਕੀਤੀ ਆਪਾਂ?
ਮੁੱਲ ਤਾਂ ਵੀਰੇ ਇੱਕ ਲੱਖ ਪੰਜ ਹਜ਼ਾਰ।
ਲੈਣ ਦੇਣ ਕਿੰਨੇ ਦੀ ਹੋ ਜੂ? ਜੈਸ ਨੂੰ ਮੁੱਲ ਇੱਕ ਲੱਖ ਪੰਜ ਹਜ਼ਾਰ ਤੇ ਲੈਣ ਦੇਣ ਕਿੰਨੇ ਦਾ ਹੋ ਜਾਊਗਾ?
ਮਾਨ ਤਾਨ ਕਰ ਦਾਂਗੇ ਬਸ।
ਲੱਖ ਦੇ ਘਰਾਂ 'ਚ ਹੋ ਜੂਗੀ?
ਹਾਂ, ਹੋਈ।
ਦੋਸਤੋ, ਮੁੱਲ ਵੀਰ ਕਹਿੰਦਾ ਵੀ ਇੱਕ ਲੱਖ ਤੇ ਪੰਜ ਹਜ਼ਾਰ ਆ, ਲੱਖ ਦੇ ਘਰਾਂ 'ਚ ਬੈਠ ਦੇ ਦਾਂਗੇ। ਛੋਟੀ ਮੰਨ ਕੇ ਤੁਸੀਂ ਆਇਓ ਨਾ, ਫੁੱਲ ਵੱਡਾ ਕੱਦ ਕਾਠ ਹੈ, ਚੰਗੀ ਗੋਲੇ ਵਾਲੀ ਵਹਿੜਾ। ਵੱਡੀ ਗੱਲ ਸੀਲ ਸ਼ਾਂਤ ਠੰਡੇ ਸੁਭਾਅ ਵਾਲੀਆਂ, ਜਿਹੜੀਆਂ ਮੰਨ ਲਓ ਵੀ ਜਰਸੀ ਕਰੋਸ ਜਾਂ ਦੇਸੀ ਅੰਗ 'ਚ ਬੜਾ ਹੁੰਦੀਆਂ ਨੇ, ਉਹ ਸੀਲ ਨਹੀਂ ਹੁੰਦੀਆਂ। ਗੱਬਣ ਥੱਲੇ ਚਾਹੇ ਮੰਨ ਲਓ ਵੀ ਚਵਾਈ ਕਰ ਲਓ, ਇਸ ਤਰ੍ਹਾਂ ਦੀ ਸੀਲ ਠੰਡੀ ਹੈਗੀ। ਚੰਗਾ ਕੱਦ ਕਾਠ, ਦੂਜੇ ਸੂਏ ਵੀਹ ਕਿਲੋ ਦੁੱਧ ਦਿੱਤਾ ਹੋਇਆ, ਸੂਣ ਦਾ ਸਮਾਂ ਪੰਜ ਚਾਰ ਦਿਨਾਂ ਦਾ ਬਾਕੀ ਹੈ। ਵਾਜਬ ਰੇਟ ਇੱਕ ਲੱਖ ਤੇ ਪੰਜ ਹਜ਼ਾਰ, ਘਰੇ ਆਏ ਬੰਦਾ ਇੱਕ ਲੱਖ ਪੰਜ ਹਜ਼ਾਰ ਚੋਂ ਮਾਣ ਤਾਨ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।